ਬੰਦਾ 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 ਪਰਾਇਆ ਬੰਦਾ, ਪਤਨੀ ਘਰ ਵਾੜੀ ਬੈਠੀ ਸੀ ਪਰਾਇਆ ਬੰਦਾ ਤੇ ਘਰ ਮੁੜ ਆਇਆ ਘਰ ਵਾਲਾ।
ਘਰੇ ਡੈਡੀ ਡੈਡੀ ਦੇ ਆਉਣ ਤੋਂ ਪਹਿਲਾਂ ਕੋਈ ਸੀਗਾ ਘਰੇ।
ਨਾਲ ਉਹਨਾਂ ਨੇ ਜੋ ਕੀਤੀ, ਉਹਨਾਂ ਨਾਲ ਉਹੀ ਹੋਣੀ ਸੀ। ਉਹ ਗਲਤ।
ਖੁਦ ਧੀ ਪੁੱਤ ਨੇ ਕੀਤਾ ਇਹ ਸਨਸਨੀਖੇਜ ਕਤਲਕਾਂਡ 'ਚ ਸਨਸਨੀਖੇਜ ਖੁਲਾਸਾ। ਮੋਗਾ ਦਾ ਉਹ ਕਤਲਕਾਂਡ ਜਿਸ ਦੇ ਵਿੱਚ ਇੱਕ ਪਤੀ ਨੇ ਆਪਣੀ ਪਤਨੀ ਦਾ ਕਤਲ ਕਰ ਦਿੱਤਾ। ਕਤਲ ਦੇ ਪਿੱਛੇ ਦੀ ਜੋ ਵਜ੍ਹਾ ਸਾਹਮਣੇ ਆਈ ਹੈ, ਉਹ ਹੈਰਾਨ ਕਰਨ ਵਾਲੀ ਹੈ। ਦਰਅਸਲ ਧੀ ਪੁੱਤ ਨੇ ਦਾਅਵਾ ਕੀਤਾ ਕਿ ਉਹਨਾਂ ਦਾ ਪਿਓ ਜਦੋਂ ਘਰ ਮੁੜਿਆ ਤੇ ਉਹਨਾਂ ਦੀ ਮਾਂ ਕਿਸੇ ਗੈਰ ਮਰਦ ਦੇ ਨਾਲ ਘਰ ਮੌਜੂਦ ਸੀ। ਬਸ ਪਤੀ ਕੋਲੋਂ ਇਹ ਗੱਲ ਬਰਦਾਸ਼ਤ ਨਹੀਂ ਹੋਈ ਤੇ ਉਸਨੇ ਗੈਰ ਮਰਦ ਤੇ ਹਮਲਾ ਕੀਤਾ, ਪਰ ਅੱਗੇ ਉਹਨਾਂ ਦੀ ਮੰਮੀ ਆ ਗਈ, ਜਿਸ ਦੇ ਨਾਲ ਉਹ ਕਤਲ ਹੋ ਗਈ। ਕੀ ਹੈ ਪੂਰਾ ਮਾਮਲਾ, ਆਓ ਤੁਹਾਨੂੰ ਦਿਖਾਉਂਦੇ ਹਾਂ DainikMail Punjabi TV ਦੇ ਲਈ ਅਮਨ ਤੱਗੜ ਦੀ ਰਿਪੋਰਟ।
ਤੁਸੀਂ ਲਾਓ ਨਾ। ਅੱਛਾ, ਆ ਪਹਿਲਾਂ ਆ ਗਿਆ ਸੀਗਾ।
ਅਹ ਕੀ ਨਾਮ ਹੈ ਫਿਰ ਤੁਹਾਡਾ?
ਸੋਨੂ singh ਸਰ।
ਅਹ ਤੁਹਾਨੂੰ ਕੀ ਹੋਇਆ ਤੁਹਾਡੀ ਮੰਮੀ ਨਾਲ?
ਸਰ, ਮੰਮਾ ਦੇ ਨਾਲ ਮਤਲਬ ਕਿ ਸ਼ੱਕ ਸੀਗਾ ਮੰਮਾ ਤੇ, ਤੇ ਇਸ ਕਰਕੇ ਮ- ਪਾਪਾ ਦਾ ਸ਼ੱਕ ਸਹੀ ਸੀ ਨਿਕਲਿਆ। ਉਹਨਾਂ ਦੇ ਨਾਲ ਜਿਹੜੇ ਅੱਜ ਮੁੰਡੇ ਨਾਲ ਅੱਜ ਵਿਆਹ ਕਰਾਉਣਾ ਸੀਗਾ, ਅੱਜ ਕੋਰਟ ਮੈਰਿਜ ਕਰਵਾਉਣੀ ਸੀਗੀ, ਤੇ ਉਹ ਅੱਜ ਦੇ ਦਿਨ ਹੀ ਹੋ ਗਿਆ ਜਿਹੜਾ ਕੋ ਹੋਣਾ ਸੀਗਾ। ਮਤਲਬ ਕਿ ਪਾਪਾ ਨੇ ਨਾ ਆਏ ਤੇ ਘਰੇ ਦੇਖਿਆ ਸੁਬਾਹ ਚਾਰ ਵਜੇ ਤੇ ਸਾਰਾ ਕੁਝ ਸੱਚ ਨਿਕਲਿਆ ਸਰ, ਸਾਰਾ ਕੁਝ।
ਘਰੇ ਡੈਡੀ ਡੈਡੀ ਦੇ ਆਉਣ ਤੋਂ ਪਹਿਲਾਂ ਕੋਈ ਸੀਗਾ ਘਰੇ।
ਕੀ ਹੋਇਆ ਕੀ ਫਿਰ?
ਹੋਇਆ ਕੀ?
ਸਰ, ਉਹਨਾਂ ਨੇ ਨਾ ਮਾਰਨਾ ਤਾਂ ਉਹਨਾਂ ਤੇ ਸੀਗਾ ਤੇ ਮੰਮਾ ਮੂਹਰੇ ਭੱਜ ਕੇ ਹੋ ਗਏ ਤੇ ਉਹਨਾਂ ਨੇ ਸੱਟ ਉਹਨਾਂ ਦੇ ਮਾਰਨੀ ਸੀਗੀ, ਤੇ ਮੰਮਾ ਜਦੋਂ ਮੂਹਰੇ ਭੱਜ ਕੇ ਹੋ ਗਏ ਤੇ ਉਹ ਇੱਕਦਮ ਮਾਰਨ ਲੱਗ ਗਏ। ਉਹਨਾਂ ਨੇ ਦੇਖਿਆ ਨਹੀਂ ਗਾ ਵੀ ਕੌਣ ਮੂਹਰੇ ਆ, ਕੌਣ ਨਹੀਂ ਗਾ।
ਕੌਣ ਸੀਗਾ ਘਰੇ?
ਬੰਦਾ ਸੀਗਾ ਸਰ, ਨਿੱਕ ਹੈ ਉਹਦਾ ਕਾਕਾ।
ਕਾਹਦੇ ਨਾਲ ਵਾਰ ਕਾਹਦੇ ਨਾਲ ਕੀਤਾ ਡੈਡੀ ਨੇ?
ਕਾਪੇ ਨਾਲ ਸਰ।
ਕਿੰਨੇ ਕੁ ਵਾਰ ਕੀਤੇ ਮਤਲਬ?
ਸਰ, ਛੇ ਸੱਤ ਵਾਰ ਹੋਇਆ, ਮਤਲਬ ਕਿ ਬਾਂਹ ਦੀਆਂ ਹੱਡੀਆਂ ਹੁੱਡੀਆਂ ਵੀ ਤੋੜਤੀਆਂ, ਸਾਰਾ ਕੁਝ, ਮਤਲਬ ਕਿ ਸਿਰ ਸੁਰ ਪਾੜਤਾ, ਸਾਰਾ ਕੁਝ ਕਰਤਾ ਬਈ, ਅੱਖ ਵੀ ਫਾੜਤੀ।
ਪਰ ਪੰਚਾਇਤੀ ਰਾਜੀਨਾਮਾ ਵੀ ਹੋਇਆ ਸੀਗਾ ਦੋ ਦਿਨ ਪਹਿਲਾਂ।
ਕੀ ਕਹਿਣਾ ਚਾਹੋਗੇ?
ਹਾਂਜੀ ਸਰ, ਤਲਾਕ ਪਹਿਲਾਂ ਹੋਇਆ ਸੀ ਇਹਨਾਂ ਦਾ ਵੀ, ਤਲਾਕ ਤੋਂ ਇਹਨਾਂ ਨੂੰ ਕਿ- ਹਾਂਜੀ, ਪੰਚਾਇਤੀ ਨਹੀਂ ਸਰ, ਕੋਰਟ 'ਚ ਹੋਇਆ ਸੀਗਾ।
ਪੰਚਾਇਤੀ ਹੋਇਆ ਸੀਗਾ? ਅੱਛਾ।
ਕੋਰਟ 'ਚ ਵੀ ਨਹੀਂ ਹੋਇਆ, ਥਾਣੇ ਹੋਇਆ ਸੀ, ਮਹਿਣੇ ਥਾਣੇ।
ਮੈਨੇ ਥਾਣੇ ਸਰ।
ਅੱਛਾ।
ਤੇ ਉੱਥੇ ਜਾ ਕੇ ਉਹਨਾਂ ਨੂੰ ਕਿਹਾ ਵੀ ਸੀਗਾ, ਕੋਰਟ 'ਚ ਵੀ ਗਏ ਸੀਗੇ ਇੱਕ ਦੋ ਵਾਰੀ, ਬਟ ਮੈਨੂੰ ਇੰਨਾ ਪਤਾ ਸੀਗਾ ਵੀ ਮੈਂ ਤਾਂ ਲੁਧਿਆਣੇ ਸੀ ਸਰ ਕੰਮ ਤੇ, ਮੈਨੂੰ ਤਾਂ ਪਤਾ ਨਹੀਂ ਗਾ।
ਤੇ ਨਾਲ ਹੀ ਰਹਿੰਦੇ ਸੀ ਹੁਣ ਦੋਨੇ ਇਕੱਠੇ?
ਹਾਂਜੀ, ਨਾਲ ਹੀ ਰਹਿੰਦੇ ਸੀਗੇ, ਇਕੱਠੇ ਹੀ ਰਹਿੰਦੇ ਸੀ ਦੋਨੇ।
ਅੱਛਾ।
ਤੇ ਮੈਂ ਤੇ ਕੰਮ ਤੇ ਹੁੰਦਾ ਸੀਗਾ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਆਹ ਗੱਲਬਾਤ ਹੋਣੀ ਹੈ। ਮੈਂ ਤਾਂ ਕੱਲ੍ਹ ਆਇਆ ਸੀ ਸਰ ਕੰਮ ਤੋਂ ਤੇ ਮੈਨੂੰ ਫੋਨ ਆਇਆ ਜਦੋਂ, ਤੇ ਮੈਂ ਉਹਦੀ ਜਾ ਕੇ ਫਰੀਦਕੋਟ ਵੱਜਿਆ ਤੇ ਫਰੀਦਕੋਟ ਜਾ ਕੇ ਆਹ ਗੱਲ ਦੇਖੀ ਵੀ ਮਤਲਬ।
ਮੌਤ ਹੋ ਗਈ।
ਹਾਂਜੀ, ਮੌਤ ਹੋ ਗਈ ਸੀ ਸਰ।
ਕੀ ਕਹਿਣਾ ਚਾਹੋਗੇ?
ਸਰ, ਕਹਿਣਾ ਤਾਂ ਕੀ ਸਰ ਮੈਂ।
ਕਹਿਣਾ ਤਾਂ ਕੁਝ ਨਹੀਂ ਹੈ, ਜੇ ਕੁਝ ਵੀ ਹੁਣ ਜੇ ਹੁੰਦਾ ਹੁਣ ਤਾਂ ਚੱਲ ਮੰਮੀ ਨਹੀਂ ਰਹੇ, ਡੈਡੀ ਆ, ਡੈਡੀ ਨੂੰ ਕਿਵੇਂ ਨਾ ਕਿਵੇਂ ਕਰਕੇ ਬਸ ਡੈਡੀ ਨੂੰ ਬਚਾਉਣਾ, ਡੈਡੀ ਨੂੰ ਜੇਲ੍ਹ ਨਹੀਂ ਜਾਣ ਦੇਣਾ।
ਰਮਨਦੀਪ, ਕੀ ਹੋਇਆ ਤੁਹਾਡੀ ਮੰਮੀ ਨਾਲ?
ਮੰਮੀ ਮੰਮੀ ਨਾਲ ਉਹਨਾਂ ਨੇ ਜੋ ਕੀਤੀ, ਉਹਨਾਂ ਨਾਲ ਉਹੀ ਹੋਣੀ ਸੀਗੀ। ਉਹ ਗਲਤ ਸੀਗੇ। ਡੈਡੀ ਬਹੁਤ ਸਮਝਾਉਂਦੇ ਸੀਗੇ, ਸਮਝਦੇ ਨਹੀਂ ਸੀ। ਇੱਕ ਇਹ ਵੀਡੀਓ ਪਾਉਂਦੇ ਸੀ ਗੰਦੀਆਂ ਮੰਦੀਆਂ ਇੰਸਟਾ 'ਤੇ। ਡੈਡੀ ਰੋਕਦੇ ਸੀ, ਬਹੁਤ ਸਮਝਾਉਂਦੇ ਸੀ, ਅਸੀਂ ਬਹੁਤ ਸਮਝਾਉਂਦੇ ਸੀ, ਇਹ ਨਹੀਂ ਸਮਝਦੇ ਸੀਗੇ। ਇਹਨਾਂ ਦਾ ਡਿਵੋਰਸ ਹੋਇਆ ਸੀਗਾ। ਡਿਵੋਰਸ ਹੋਇਆ ਅਤੇ ਇਹਨਾਂ ਨੂੰ ਕਿਹਾ ਵੀ ਉਹਨਾਂ ਨੇ ਵੀ ਤੂੰ ਘਰੇ ਨਹੀਂ ਜਾਣਾ। ਇਹ ਘਰੇ ਚਲ ਗਏ। ਡੈਡੀ ਨੇ ਪੁਲਿਸ ਵਾਲਿਆਂ ਨੂੰ ਫੋਨ ਲਾਇਆ ਜਿੱਥੋਂ ਤਲਾਕ ਹੋਇਆ ਸੀਗਾ ਵੀ ਘਰੇ ਆ ਗਏ, ਇਹਨੂੰ ਕਿ ਚੱਲ ਜਾ। ਅਤੇ ਇਹ ਕਹਿੰਦੇ ਵੀ ਹਾਂ ਚੱਲ ਜਾਂਗੇ, ਚੱਲ ਜਾਂਗੇ। ਇਹ ਬਾਅਦ 'ਚ ਕਹਿੰਦੀ ਮੈਂ ਨਹੀਂ ਜਾਣਾ ਘਰੋਂ ਬਾਹਰ। ਅਤੇ ਡੈਡੀ ਨੂੰ ਮੈਂ ਆਪਦੇ ਕੋਲ ਲੈ ਗਈ ਸੀਗੀ। ਸੁਬਾਹ ਚਾਰ ਵਜੇ ਦੀ ਗੱਲ ਆ, ਡੈਡੀ ਗਏ ਘਰੇ ਅਤੇ ਇੱਦੋਂ ਮੁੜ ਕੇ ਅੱਠ ਵਜੇ ਮੈਨੂੰ ਫੋਨ ਆਇਆ ਵੀ ਮੰਮੀ ਦੇ ਸੱਟ ਲੱਗ ਗਈ ਤੁਹਾਡੀ ਦੇ, ਵੀ ਤੁਸੀਂ ਆ ਜਾਓ।
ਕੀ ਮਾਰਿਆ ਕੀ ਸੀਗਾ? ਡੈਡੀ ਨੇ ਮਾਰਿਆ?
ਡੈਡੀ ਨੇ ਮਾਰਿਆ।
ਕੀ ਮਾਰਿਆ ਕੀ?
ਕਾਪਾ।
ਕਿੰਨੇ ਵਾਰ ਕੀਤੇ?
ਇੰਨਾ ਨਹੀਂ ਪਤਾ।
ਸਰ, ਛੇ ਸੱਤ ਵਾਰ ਹੋਏ ਆ।
ਘਰੇ ਕੌਣ ਸੀਗਾ ਹੋਰ?
ਘਰੇ ਕੋਈ ਨਹੀਂ ਸੀਗਾ, ਅਸੀਂ ਵੀ ਨਹੀਂ ਸੀ ਘਰੇ, ਕੋਈ ਨਹੀਂ ਸੀਗਾ।
ਤੁਸੀਂ ਜਦੋਂ ਕਿ- ਅ, ਤੁਹਾਨੂੰ ਫੋਨ ਆਇਆ ਫਿਰ ਤੁਸੀਂ ਕਿੱਥੇ ਜਦੋਂ?
ਅਸੀਂ ਮੈਂ ਆਪਦੇ ਪਿੰਡ ਸੀਗੀ।
ਤੇ ਉਸ ਤੋਂ ਬਾਅਦ ਉਹ ਕੀ ਹੋਇਆ ਸੀ?
ਕੀ ਇਸੇ ਕਰਕੇ ਮਾਰਿਆ, ਸ਼ੱਕ ਕਰਦੇ ਸੀ ਉਹਨਾਂ ਦੇ?
ਹਾਂਜੀ।
ਸ਼ੱਕ ਨਹੀਂ, ਪੂਰਾ ਯਕੀਨ ਹੀ ਸੀਗਾ। ਇਹਨਾਂ ਨੇ ਅੱਜ ਦੇ ਦਿਨ ਕੋਰਟ ਮੈਰਿਜ ਕਰਵਾਉਣੀ ਸੀ ਜਿਹੜੇ ਮੁੰਡੇ ਨਾਲ ਇਹ ਗੱਲ ਕਰਦੇ।
ਰਹਿਣ ਵਾਲੀ ਲੇਡੀ ਨੂੰ ਅ, ਤੇਜ਼ਧਾਰ ਹਥਿਆਰ ਨਾਲ ਮਾਰਿਆ ਗਿਆ, ਕੀ ਮਾਮਲਾ ਕੀ ਹੈ, ਕਾਰਵਾਈ ਕੀ ਹੈ?
ਸਰਬਜੀਤ ਕੌਰ ਨਾਂ ਲੇਡੀ ਦਾ ਨਾਂ ਆ ਜੀ, ਬੋਨਾ ਪਿੰਡ ਦੀ ਰਹਿਣ ਵਾਲੀ ਆ। ਹਰਮੇਸ਼ singh ਉਸਦਾ ਪਤੀ ਸੀਗਾ। ਉਹ ਉਸਦੇ ਕਰੈਕਟਰ ਦੇ ਉੱਪਰ ਸ਼ੱਕ ਕਰਦਾ ਸੀਗਾ। ਉਹਨੇ ਘਰ ਦੇ ਵਿੱਚ ਪਏ ਕਾਪੇ ਦੇ ਨਾਲ ਉਸਦੇ ਫੇਸ ਦੇ ਤਾਂ ਸਿਰ ਦੇ ਉੱਪਰ ਕਾਫੀ ਗੰਭੀਰ ਵਾਰ ਕੀਤੇ। ਕੱਲ੍ਹ ਉਹਨੂੰ ਇਮੀਡੀਏਟਲੀ ਹਾਲਾਤਾਂ ਨੂੰ ਦੇਖਦੇ ਹੋਏ ਉਹਨੂੰ ਹਸਪੀਟਲ ਐਡਮਿਟ ਕਰਾਇਆ ਗਿਆ ਸੀਗਾ। ਉਸ ਤੋਂ ਬਾਅਦ ਵਿੱਚ ਉਹਨੂੰ ਰੈਫਰ ਕਰ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ। ਅੱਜ ਹੁਣੇ ਹੀ ਸਾਨੂੰ ਖਬਰ ਪਤਾ ਲੱਗੀ ਆ ਕਿ ਉਹਦੀ ਦੌਰਾਨੇ ਇਲਾਜ ਮੌਤ ਹੋ ਗਈ। ਅੱਜ ਵਾਧਾ ਜੁਰਮ ਕਰ ਦਿੱਤਾ ਜਾਊਗਾ ਤਿੰਨ ਸੌ ਦੋ ਦਾ। ਇਹ ਮੁਕੱਦਮਾ ਦਰਜ ਹੋਇਆ ਪੀਐਸ ਮਹਿਣਾ ਦੇ ਵਿੱਚ ਜੀ। ਉਹਦੇ ਗਵਾਂਢੀ ਲਖਵੀਰ singh ਦੀ ਸਟੇਟਮੈਂਟ ਦੇ ਉੱਪਰ ਕੇਸ ਰਜਿਸਟਰਡ ਕੀਤਾ ਗਿਆ ਹੈ।
ਤੇ ਹੋਰ ਵੀ ਸੀਗਾ ਘਰ ਦੇ ਵਿੱਚ ਕੋਈ?
ਨਹੀਂ, ਹੋਰ ਕੋਈ ਨਹੀਂ ਸੀ ਘਰ ਦੇ ਵਿੱਚ, ਇਕੱਲੇ ਸੀ ਦੋਵੇਂ ਜਾਣੇ ਉਸ ਸਮੇਂ।
ਤੇ ਕਾਰਨ ਕੀ ਰਿਹਾ ਜੀ?
ਉਹ ਆਪਣੀ ਵਾਈਫ ਦੇ ਉੱਪਰ ਉਹਦੇ ਕਰੈਕਟਰ ਨੂੰ ਲੈ ਕੇ ਕਾਫੀ ਸ਼ੱਕ ਕਰਦਾ ਸੀ।
ਅ, ਫੜਿਆ ਗਿਆ ਜੀ ਬੰਦਾ?
ਬੰਦਾ ਅਰੈਸਟ ਹੈ ਜੀ।